ਦੀਆਂ ਤਰ੍ਹਾਂ, ਹਲਕੇ ਹੋਏ ਕੁੱਤਿਆਂ ਦੀਆਂ ਤਰ੍ਹਾਂ ਲੱਭਦੀਆਂ ਫਿਰਦੀਆਂ ਨੇ ਭਾਈ ਜੇਤੇ। ਤੇ ਪੀਰ ਨੂੰ ਵੀ ਪਤਾ ਸੀ, ਪਰ ਉਹਨੇ ਆਪਣੀ ਕੁਟੀਆ ਵਿੱਚ ਪਨਾਹ ਦਿੱਤੀ, ਇੱਥੇ ਰਹੋ, ਇੱਥੇ ਰਹੋ, ਰਾਤ ਇੱਥੇ। ਔਰ ਭਾਈ ਜੇਤਾ ਸਵੇਰ ਵੇਲੇ ਵਿਦਾਇਗੀ ਲੈਂਦੇ, ਅੰਮ੍ਰਿਤ ਵੇਲੇ ਇੱਥੋਂ ਚਾਲਾ ਮਾਰਦੇ ਤੇ ਭਾਈ ਸਾਹਿਬ ਭਾਈ ਜੇਤੇ ਅੱਗੇ ਹੱਥ ਜੋੜ ਕੇ ਪੀਰ ਜੀ ਖੜੇ, ਕਹਿੰਦੇ ਕਿਰਪਾ ਕਰਿਓ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੇ ਮੈਨੂੰ ਨਹੀਂ ਮਿਲੇ ਸਰੀਰ ਕਰ, ਪਰ ਉਹਨਾਂ ਦੀ ਜਗ੍ਹਾ ਤੇ ਹੁਣ ਉਹਨਾਂ ਦਾ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੱਦੀ ਤੇ ਬੈਠੇ ਆ। ਤੇ ਭਾਈ ਜੇਤੇ ਨੂੰ ਕਿਹਾ ਕਿਰਪਾ ਕਰਿਓ ਉਹਨਾਂ ਨੂੰ ਕਿਹਾ ਜ਼ਰੂਰ ਮੈਨੂੰ ਦੀਦਾਰ ਦੇਣ ਦਰਸ਼ਨ, ਮੈਂ ਉਨੀ ਤੱਕ ਉਹਨਾਂ ਦੀ ਉਡੀਕ ਕਰਾਂਗਾ, ਉਹਨਾਂ ਦੀ ਉਡੀਕ ਕਰਾਂਗਾ, ਮੈਂ ਉਹਨਾਂ ਦੇ ਦਰਸ਼ਨ ਕਰਨੇ ਚਾਹੁੰਦਾ, ਮੈਂ ਉਹਨਾਂ ਦੇ ਦੀਦਾਰ ਕਰਨੇ ਚਾਹੁੰਦਾ। ਭਾਈ ਸਾਹਿਬ ਭਾਈ ਜੇਤਾ ਜੀ ਇੱਥੋਂ ਗਏ, ਕੀਰਤਪੁਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਿਲੇ। ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਆਪਣੀ ਛਾਤੀ ਨਾਲ ਲਾਇਆ ਭਾਈ ਜੇਤੇ ਨੂੰ, ਕਿਉਂਕਿ ਕਹਿੰਦੇ ਕਨ ਪੈਰਾਂ 'ਚ ਖੂਨ ਸਿੰਮਦਾ ਸੀ, ਜਾਮਾ ਲੀਰੋ ਲੀਰ ਸੀ, ਔਰ ਕੰਡਿਆਲੇ ਜੰਗਲਾਂ ਦੇ ਵਿੱਚੋਂ ਲੰਘ ਕੇ ਸੀਸ ਲੈ ਕੇ ਗਿਆ ਭਾਈ। ਔਰ ਬੜੀ ਵੱਡੀ ਘਾਲਣਾ ਹੈ ਜੀ ਉਹਦੀ, ਮਾਰਗ ਬਣ ਸਕਦਾ ਹੈ ਭਾਈ ਜੇਤਾ ਜੀ ਦੇ ਨਾਮ ਤੇ। ਹਜੇ ਤੱਕ ਮੈਨੂੰ ਨਹੀਂ ਲੱਗਦਾ ਕੋਈ ਮਾਰਗ ਬਣਿਆ। ਮਰ ਜੇ ਤੇ ਉਹਦੇ ਨਾਂ ਤੇ ਰੋਡਾਂ ਦੇ ਨਾਮ ਰੱਖੇ ਜਾਂਦੇ ਆ, ਪਰ ਜਿਸ ਭਾਈ ਜੇਤੇ ਦੀ ਏਡੀ ਵੱਡੀ ਘਾਲਣਾ ਉਹਦੇ ਲਈ ਕੋਈ ਮਾਰਗ ਨਹੀਂ ਬਣਿਆ ਅਜੇ ਤੱਕ। ਬਣਿਆ ਜੀ? ਬਣਿਆ ਜੀ। ਦਿੱਲੀ ਤੋਂ ਲੈ ਕੇ ਕੀਰਤਪੁਰ ਸਾਹਿਬ ਦੀ ਧਰਤੀ ਤੱਕ ਕੋਈ ਭਾਈ ਜੇਤਾ ਮਾਰਗ ਹੈ? ਮਾਰਗ ਹੀ ਹੈ ਨਾ ਜੀ, ਵੇਖੋ ਕਿੱਡਾ ਵੱਡਾ ਮਾਰਗ ਹੈ। ਉਹਦੇ ਮਾਰਗ ਦਰਸ਼ਨ ਵੀ ਕਰ ਲਈਏ ਤਾਂ ਅਸੀਂ ਪਵਿੱਤਰ ਹੋ ਜਾਵਾਂਗੇ, ਕਿਉਂਕਿ ਜਿੱਥੇ ਜਿੱਥੇ ਸੀਸ ਗਿਆ। ਪਰ ਭਾਈ ਜੇਤਾ ਮਾਰਗ ਹੈ ਕੋਈ? ਨਹੀਂ ਹੈ। ਨਹੀਂ। ਤੇ ਕੋਈ ਮੰਤਰੀ ਮਰ ਜੇ ਤੇ ਉਹਦੇ ਨਾਂ ਤੇ ਅਸੀਂ ਮਾਰਗ ਨਹੀਂ। ਜੇ ਸਿੱਖ ਦੀ ਏਡੀ ਵੱਡੀ ਘਾਲਣਾ ਹੈ, ਕਿੱਥੋਂ ਤੁਰਿਆ ਉਹ ਦਿੱਲੀ? ਔਰ ਸਤਿਗੁਰਾਂ ਨੇ ਉਸ ਘਾਲਣਾ ਨੂੰ ਵੇਖ ਕੇ ਕਲਗੀਧਰ ਸੱਚੇ ਪਾਤਸ਼ਾਹ ਨੇ ਨਾ ਆਪਣੀ ਛਾਤੀ ਨਾਲ ਔਰ ਛਾਤੀ ਨਾਲ ਲਾ ਕੇ ਖਿਤਾਬ ਦਿੱਤਾ, ਰੰਗਰੇਟੇ ਗੁਰੂ ਕੇ ਬੇਟੇ, ਜਿਹਨੂੰ ਅਸੀਂ ਮਜ਼ਹਬੀ ਕਹਿ ਕੇ ਦੁਰਕਾਰ ਦਿੰਦੇ ਨਾ, ਮਾਫ ਕਰਨਾ। ਮੇਰੇ ਗੁਰੂ ਨੇ ਉਹਨੂੰ ਛਾਤੀ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਕਿਹਾ। ਅਸੀਂ ਕਹਿੰਦੇ ਮਜ਼ਹਬੀ ਆ, ਨੀਵੀਂ ਜਾਤ, ਪਰ ਕਲਗੀਧਰ ਸੱਚੇ ਪਾਤਸ਼ਾਹ ਨੂੰ ਵੇਖਿਓ ਉਹਨਾਂ ਨੇ ਕਿੱਡਾ ਸਤਿਕਾਰ ਦਿੱਤਾ, ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਨਵਾਜਿਆ। ਕਿਉਂਕਿ ਬੇਟਾ ਉਹੀ ਹੁੰਦਾ ਜਿਹੜਾ ਅੰਤਮ ਸਮੇਂ ਆਪਣੇ ਪਿਤਾ ਦੀਆਂ ਅੰਤਮ ਰਸਮਾਂ ਨੂੰ ਅਦਾ ਕਰਦਾ ਹੈ। ਉੱਥੇ ਕਲਗੀਧਰ ਸੱਚੇ ਪਾਤਸ਼ਾਹ ਮੌਜੂਦ ਨਹੀਂ ਸਨ, ਉੱਥੇ ਬੇਟਾ ਬਣਨ ਦਾ ਜਿਹੜਾ ਫਰਜ਼ ਹੈ ਭਾਈ ਜੇਤੇ ਨੇ।
ਔਰ ਇਸੇ ਕਰਕੇ ਉਹਨੇ ਬੜੀਆਂ ਮੁਸੀਬਤਾਂ ਝੱਲ ਕੇ ਸੀਸ ਕੀਰਤਪੁਰ ਸਾਹਿਬ ਪਹੁੰਚਾਇਆ। ਤੇ ਕਲਗੀਧਰ ਸੱਚੇ ਪਾਤਸ਼ਾਹ ਨੇ ਤਾਂ ਕਿਹਾ, ਇੱਕ ਪੁੱਤਰ ਮੈਂ ਆ ਜਿਹਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਘਰ ਜਨਮ ਮਿਲਿਆ, ਤੇ ਜੈਤਿਆ ਇੱਕ ਪੁੱਤਰ ਤੂੰ ਹੈ ਜਿਹਨੇ ਆਪਣੇ ਪਿਓ ਦੀ ਪੱਗ ਨੂੰ ਦਾਗ ਨਹੀਂ ਲੱਗਣ ਔਰ ਉਹਦੇ ਸੀਸ ਦੀ ਬੇਪਤੀ ਨਹੀਂ ਹੋਣ ਦਿੱਤੀ। ਤਾਂ ਕਲਗੀਧਰ ਸੱਚੇ ਪਾਤਸ਼ਾਹ ਨੇ ਰੰਗਰੇਟੇ ਗੁਰੂ ਕੇ ਬੇਟੇ ਕਿਹਾ ਔਰ ਇੰਨਾ ਸਤਿਕਾਰ ਦਿੱਤਾ। ਭਾਵੇਂ ਕਿ ਅੱਜ ਅਸੀਂ ਉਹਦੀਆਂ ਕੁਰਬਾਨੀਆਂ ਭੁੱਲਦੇ ਜਾ ਰਹੇ, ਉਹਦੀ ਕੁਰਬਾਨੀ ਨੂੰ ਚੇਤਾ ਕਰ, ਬੜੀ ਵੱਡੀ ਕੁਰਬਾਨੀ। ਖੈਰ, ਸਤਿਗੁਰੂ ਕਲਗੀਆਂ ਵਾਲੇ ਨੇ ਪੁੱਛਿਆ ਵੀ ਸਫ਼ਰ ਕਿਵੇਂ? ਤੇ ਕੱਲੀ ਕੱਲੀ ਗੱਲ ਭਾਈ